ਹਾਂਜੀ ਦੋਸਤੋ, ਐਕਟਿਵਾ 3G ਆਪਣੇ ਕੋਲੇ ਬਾਈ ਹੁਣੀ ਲੈ ਕੇ ਆਏ ਨੇ ਤੇ ਪ੍ਰੋਬਲਮ ਇਹਨਾਂ ਨੂੰ ਇਹ ਆ ਗਈ ਸੀ ਵੀ ਸਕੂਟਰੀ ਦੀ ਰੇਸ ਤਾਂ ਹੋ ਜਾਂਦੀ ਬਹੁਤ ਜ਼ਿਆਦੀ, ਰੇਸ ਇੰਜਨ ਦੇ ਚੱਕਰ ਇੰਨੇ ਬਣ ਜਾਂਦੇ ਆ ਵੀ ਜਿਵੇਂ ਸਕੂਟਰੀ 70-80 ਤੇ ਜਾਂਦੀ ਹੁੰਦੀ ਆ, ਪਰ ਇੰਜਨ ਜਿਹੜੀ ਸਪੀਡ ਆ ਉਹ ਤੁਰਦੀ ਸਕੂਟਰੀ ਸਿਰਫ 30-40 ਦੀ ਸਪੀਡ ਤੇ ਤੁਰਦੀ ਆ, ਯਾਨੀ ਕਿ ਦੁੱਗਣੇ ਇੰਜਨ ਦੇ ਚੱਕਰ ਹੋ ਜਾਂਦੇ ਆ ਤੇ ਸਪੀਡ ਜਿਹੜੀ ਆ ਥੋੜ੍ਹੀ ਬਣਦੀ ਆ, ਠੀਕ ਆ। ਤੇ ਬਾਈ ਉਹਨਾਂ ਨੇ ਕਿਤੇ ਪਹਿਲਾਂ ਵੀ ਦਿਖਾਇਆ ਸੀ ਇਸ ਚੱਕਰ ਦੇ ਵਿੱਚ ਵੀ ਸਾਡੀ ਸਕੂਟਰੀ ਦੇ ਇੰਜਨ ਦੇ ਚੱਕਰ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਆ, ਪਰ ਤੁਰਦੀ ਮਸਾਂ 20-30 ਤੇ ਹੁੰਦੀ ਆ, ਐਂ ਲੱਗਦਾ ਜਿਵੇਂ 70-80 ਤੇ ਜਾ ਰਹੀ ਆ, ਪਰ ਸਪੀਡ 20-30 ਤੋਂ ਟੱਪਦੀ ਨਹੀਂ। ਇਸ ਚੱਕਰ ਦੇ ਵਿੱਚ ਇਹਨਾਂ ਨੇ ਮਕੈਨਿਕ ਨੂੰ ਦਿਖਾਇਆ ਸੀ ਤੇ ਆ ਬੈਲਟ ਜਿਹੜੀ ਆ ਨਵੀਂ ਪਵਾ ਲਈ, ਠੀਕ ਆ। ਇਹ ਫੈਨ ਬੈਲਟ ਜਿਹੜੀ ਆ ਚੇਂਜ ਕੀਤੀ ਹੋਈ ਆ, ਨਵੀਂ ਪੈ ਗਈ ਆ, ਪਰ ਸਮੱਸਿਆ ਜਿਉਂ ਦੀ ਤਿਉਂ ਆ, ਹੱਲ ਨਹੀਂ ਹੋਈ। ਪ੍ਰੋਬਲਮ ਕਿੱਥੇ ਆ, ਉਹ ਆਪਾਂ ਤੁਹਾਨੂੰ ਅੱਜ ਦੱਸ ਦਿੰਦੇ ਆ ਵੀ ਇਹਦੀ ਚੱਕਰ ਕੀ ਆ, ਜੇਕਰ ਕਦੇ ਇਹੋ ਜਿਹਾ ਚੱਕਰ ਪੈ ਜੇ। ਤੇ ਵੈਸੇ ਬੈਲਟ ਦੇ ਵੀ ਚਾਂਸ ਹੋ ਸਕਦੇ ਨੇ, ਚਲੋ ਉਹਨੇ ਵੀ ਆਪਣੇ ਤੋਂ ਠੀਕ ਕੀਤਾ ਕਿ ਬੈਲਟ ਚੇਂਜ ਕਰਤੀ, ਚੈਨ ਸੈੱਟ ਹੋ ਜੂਗੀ ਪ੍ਰੋਬਲਮ, ਪਰ ਸੈੱਟ ਹੋਈ ਨਹੀਂ। ਚੱਕਰ ਇਹਦੇ ਕਲੱਚ ਦੇ ਵਿੱਚ ਸੀ। ਕਲੱਚ ਵਾਲੇ ਲੈਦਰ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਉਹਨਾਂ ਦੀ ਕੰਡੀਸ਼ਨ, ਆਪਾਂ ਪੱਟੇ ਨੇ, ਹੁਣ ਕਲੱਚ ਸਾਰਾ ਬਾਹਰ ਕੱਢਿਆ ਖੋਲ੍ਹਿਆ ਹੋਇਆ ਤੇ ਕਲੱਚ ਦੇ ਲੈਦਰ ਜਿਹੜੇ ਉਹ ਬਿਲਕੁਲ ਵੀ ਮਤਲਬ ਉੱਤੇ ਰਹਿ ਨਹੀਂ ਗਏ, ਜਮਾਂ ਹੀ ਘਸ ਗਏ ਨੇ। ਮੈਂ ਫੋਕਸ ਕਰਕੇ ਮਾੜਾ ਜਿਹਾ ਦਿਖਾਉਣਾ, ਆਹ ਦੇਖੋ, ਕਲੱਚ ਵਾਲੇ ਲੈਦਰ ਜਿਹੜੇ ਆ ਉੱਤੋਂ ਲੈਦਰ ਜਿਹੜਾ ਬਿਲਕੁਲ ਘਸ ਗਿਆ, ਥੱਲਿਓਂ ਅਲਮੂਨੀਅਮ ਨਿਕਲਣ ਨੂੰ ਤਿਆਰ ਹੋ ਗਿਆ। ਇਹ ਇਹਦਾ ਮੇਨ ਕਾਰਨ ਆ, ਕਿਉਂਕਿ ਇਹ ਬਹੁਤ ਥੋੜ੍ਹੇ ਰਹਿ ਗਏ ਉੱਤੇ ਕਲੱਚ ਵਾਲੇ ਲੈਦਰ ਤੇ। ਜਦੋਂ ਕਲੱਚ ਪੂਰਾ ਨਹੀਂ ਕੰਮ ਕਰੂਗਾ ਤਾਂ ਸਕੂਟਰੀ ਦੇ ਚੱਕਰ ਜਿਹੜੇ ਆ ਇੰਜਨ ਨਹੀਂ ਬਣਨਗੇ, ਸਪੀਡ ਨਹੀਂ ਬਣੂਗੀ ਸਕੂਟਰੀ ਦੀ, ਫ੍ਰੀ ਤੁਰੂਗੀ। ਜਿਵੇਂ ਮੋਟਰਸਾਈਕਲ ਦੀਆਂ ਕਲੱਚ ਪਲੇਟਾਂ ਡਾਊਨ ਹੋ ਜਾਣ ਤਾਂ ਇੰਜਨ ਫ੍ਰੀ ਕਰਦਾ ਨਾ, ਐਵੇਂ ਇਹਦੇ ਕਲੱਚ ਵਾਲੇ ਲੈਦਰ ਜਿਹੜੇ ਆ ਕਲੱਚ ਪਲੇਟਾਂ ਵਾਂਗੂ ਕੰਮ ਕਰਦੇ ਆ ਐਕਟਿਵਾ ਦੇ। ਜਦੋਂ ਇਹ ਕਲੱਚ ਵਾਲੇ ਲੈਦਰ ਘਸ ਜਾਂਦੇ ਆ, ਬਿਲਕੁਲ ਡਾਊਨ ਹੋ ਜਾਂਦੇ ਆ, ਤਾਂ ਫਿਰ ਕੰਮ ਨਹੀਂ ਕਰਦੀ। ਹੁਣ ਨਵੇਂ ਲੈਦਰਾਂ ਦਾ ਆਪਾਂ ਤੁਹਾਨੂੰ ਫਰਕ ਦਿਖਾ ਦਿੰਦੇ ਆ, ਡਿਫਰੈਂਸ ਤੁਸੀਂ ਚੈੱਕ ਆਪ ਹੀ ਕਰ ਸਕਦੇ ਹੋ। ਦੇਖੋ, ASK company ਦੇ ਆਪਾਂ ਨਵੇਂ ਲੈਦਰ ਪਾਉਣ ਲੱਗੇ ਆ। ਹੁਣ ਆਹ ਦੇਖਿਓ ਜੀ, ਆਹ ਇਹਦੇ ਨਵੇਂ ਲੈਦਰ, ਇਹਦੇ ਉੱਤੇ ਲੈਦਰ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਅੱਧਾ ਅੱਧਾ ਇੰਚ ਚੜ੍ਹਿਆ ਹੋਇਆ। ਆਹ ਦੇਖੋ, ਕਾਫੀ ਸਾਰਾ ਲੈਦਰ ਜਿਹੜਾ ਆਹ ਵਾਲਾ, ਆਹ ਇਹਦੇ ਉੱਤੇ ਜਿਹੜਾ ਪਤਾ ਲੱਗਾ ਹੁੰਦਾ, ਇਹ ਕਾਫੀ ਜ਼ਿਆਦਾ। ਤੇ ਜਿਹੜੇ ਪੁਰਾਣੇ ਲੈਦਰ ਸੀ, ਇਹਨਾਂ ਦਾ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖ ਲਓ, ਇਹਦੇ ਉੱਤੋਂ ਜਮਾਂ ਉਹ ਚੀਜ਼ ਘਸ ਗਈ ਹੈ। ਮੈਂ ਥੱਲੇ ਰੱਖ ਕੇ ਡਿਫਰੈਂਸ ਦਿਖਾ ਦਿੰਦਾ ਤੁਹਾਨੂੰ। ਆਹ ਦੇਖ ਲਓ, ਆਹ ਉੱਡ ਗਿਆ ਜਮਾਂ ਹੀ। ਤੇ ਆਹ ਲੈਦਰ ਹੁਣ ਆਪਾਂ ਇਹਦੇ ਪਾਵਾਂਗੇ ਨਵੇਂ ਕਲੱਚ ਵਾਲੇ, ਤੇ ਸਕੂਟਰੀ ਦੀ ਜਿਹੜੀ ਇਹ ਪ੍ਰੋਬਲਮ ਆ ਵੀ ਭੱਜਦੀ ਨਹੀਂ ਸੀ, ਸਲਿੱਪ ਕੱਢਦੀ ਸੀ, ਉਹ ਬਿਲਕੁਲ ਸਹੀ ਹੋ ਜੂਗੀ। ਕਦੇ ਵੀ ਇਹ ਪ੍ਰੋਬਲਮ ਬਣ ਜੇ ਤਾਂ ਤੁਸੀਂ ਇਹ ਲੈਦਰ ਜਿਹੜੇ ਆ ਚੇਂਜ ਕਰ ਸਕਦੇ ਹੋ, ਇਹ ਤੁਹਾਡੀ ਸਮੱਸਿਆ ਹੱਲ ਹੋ ਜੂਗੀ, ਠੀਕ ਆ। ਧੰਨਵਾਦ ਜੀ ਵੀਡੀਓ ਵੇਖਣ ਲਈ, ਤੇ ਜੇ ਚੰਗੀ ਲੱਗੀ ਵੀਡੀਓ ਤਾਂ ਹੋਰਾਂ ਨਾਲ ਵੀ ਸਾਂਝੀ ਕਰਿਓ।